ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਇਸ ਨਗਰ, ਇਸ ਪਿੰਡ ਵਿਖੇ ਅੱਜ ਮਨਾਇਆ ਗਿਆ। ਡੇਰਾ 108 ਸੰਤ, ਡੇਰਾ 108, ਡੇਰਾ ਬੱਲਾਂ ਦੇ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਅੱਜ ਉਹਨਾਂ ਨੇ ਦਰਸ਼ਨ ਦਿੱਤੇ, ਦਰਸ਼ਨ ਦੀਦਾਰੇ ਸਾਧ ਸੰਗਤਾਂ ਨੂੰ ਦਿੱਤੇ, ਤੁਸੀਂ ਵੇਖਿਆ। ਸੋ ਕੁਝ ਹੀ ਸਮੇਂ ਬਾਅਦ ਗੁਰੂ ਮਹਾਰਾਜ ਜੀ ਬਾਹਰ ਆਣਗੇ ਔਰ ਸਾਰਿਆਂ ਨੂੰ ਦਰਸ਼ਨ ਦੇਣਗੇ, ਤੁਸੀਂ ਵੇਖ ਸਕਦੇ ਹੋ। ਸੋ ਜੇਕਰ ਗੱਲ ਕਰੀਏ, ਪਿੰਡਾਂ ਦੇ ਵਿੱਚੋਂ ਬਹੁਤ ਸਾਰੀਆਂ ਸੰਗਤਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਇਸ ਨਗਰ, ਇਸ ਪਿੰਡ ਵਿਖੇ ਆਈਆਂ। ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਲਗਾਤਾਰ KD world Punjabi channel ਦੇ ਮਾਧਿਅਮ ਰਾਹੀਂ। ਸੋ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਹੇਤੂ ਰਸਤੇ ਦੇ ਵਿੱਚ ਖਲੋਤੀਆਂ ਨੇ। ਕੁਝ ਹੀ ਸਮੇਂ ਬਾਅਦ ਰਵਿਦਾਸੀਆ ਕੌਮ ਦੇ ਧਰਮ ਗੁਰੂ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਬਾਹਰ ਆ ਰਹੇ ਨੇ ਔਰ ਸਾਧ ਸੰਗਤਾਂ ਨੂੰ ਜਿਹੜੇ ਕਿ ਦਰਸ਼ਨ ਦੇਣਗੇ। ਸੋ ਸਾਹਮਣੇ ਤੁਸੀਂ ਵੇਖ ਸਕਦੇ ਹੋ ਡਾਕਟਰ BR Ambedkar library. ਸੋ ਸਾਧ ਸੰਗਤ ਜੀ, ਇਹ ਡਾਕਟਰ BR Ambedkar live ਤਸਵੀਰਾਂ ਤੁਸੀਂ ਵੇਖ ਰਹੇ ਹੋ KD world Punjabi channel ਦੇ ਮਾਧਿਅਮ ਰਾਹੀਂ। ਸੋ ਪਿੰਡ ਸੰਘੇ ਜਗੀਰ ਇਸ ਨਗਰ ਦੀਆਂ ਨੇ, ਜਿੱਥੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਣਾਂ ਦਾ ਜਿਹੜਾ 648ਵਾਂ ਪ੍ਰਕਾਸ਼ ਪੁਰਬ ਅੱਜ ਮਨਾਇਆ ਗਿਆ ਔਰ ਰਵਿਦਾਸੀਆ ਕੌਮ ਦੇ ਧਰਮ ਗੁਰੂ 108 ਸੰਤ ਨਿਰੰਜਨ ਦਾਸ ਮਹਾਰਾਜ ਇਸ ਨਗਰ ਵਿਖੇ ਆਏ। ਸੋ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੱਤੇ, ਤੁਸੀਂ ਵੇਖਿਆ।
ਉਹ ਲੰਗਰ ਛਕਦੇ ਜੀ ਸਾਡੇ ਕੋਲ।
ਦੇਖੋ ਤਾਂ ਉੱਥੇ YouTube ਤੇ ਖੋਲ੍ਹ ਕੇ ਸਹੀ ਚੱਲਦਾ ਪਿਆ। ਆ ਭਾਈ ਦੱਸ ਦਿਓ, ਚੱਲਦਾ ਪਿਆ, ਲਾਈਵ ਦਿਖਾ ਦਿਓ।
KD World News.
ਸੋ ਸਾਧ ਸੰਗਤ ਜੀ, ਤਸਵੀਰਾਂ ਨੇ ਪਿੰਡ ਸੰਘੇ ਜਗੀਰ। ਇਸ ਨਗਰ ਵਿਖੇ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਣਾਂ ਦਾ ਜਿਹੜਾ 648ਵਾਂ ਪ੍ਰਕਾਸ਼ ਪੁਰਬ ਮਨਾਇਆ ਗਿਆ। ਸੋ ਰਵਿਦਾਸੀਆ ਕੌਮ ਦੇ ਧਰਮ ਗੁਰੂ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਹੋਣਾਂ ਨੇ ਸੰਗਤਾਂ ਨੂੰ ਜਿਹੜੇ ਦਰਸ਼ਨ ਦੀਦਾਰੇ ਦਿੱਤੇ। ਸੋ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਰਸਤੇ ਦੇ ਵਿੱਚ ਖਲੋਤੀਆਂ ਨੇ ਔਰ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਇਸ ਜਗ੍ਹਾ ਖਲੋਤੀਆਂ ਨੇ ਔਰ ਕੁਝ ਹੀ ਸਮੇਂ ਬਾਅਦ ਗੁਰੂ ਮਹਾਰਾਜ ਬਾਹਰ ਸੰਗਤਾਂ ਨੂੰ ਦਰਸ਼ਨ ਦੇਣਗੇ। ਔਰ ਇਹ ਤਸਵੀਰਾਂ ਨੇ ਗੁਰੂ ਘਰ ਦੀਆਂ। ਆਫ ਕਰਨਾ ਪੈਣਾ ਹੁਣ।
ਆਫ ਕਰਦੇ ਆਂ।
ਕਰਤਾ, ਕਰਤਾ।